ਹਾਂਜੀ ਦੋਸਤੋ, ਸਵਾਗਤ ਹੈ ਤੁਹਾਡਾ ਆਪਣੇ YouTube channel Kabaddistar seven ਤੇ। ਇਸ ਵੀਡੀਓ ਵਿੱਚ ਤੁਹਾਨੂੰ ਦੱਸਾਂਗੇ ਭੁਲੱਥ ਕਬੱਡੀ ਕੱਪ ਤੇ ਜੋ Jaggu Hakamwala ਲਈ ਦੋ ਕਿੱਲੇ ਜ਼ਮੀਨ ਦਾ ਵੱਡਾ ਸਨਮਾਨ ਐਲਾਨ ਕੀਤਾ ਗਿਆ, ਉਸ ਸਨਮਾਨ ਦੇ ਲਈ Jaggu Hakamwala ਨੇ ਕਿਉਂ ਮਨਾ ਕਰ ਦਿੱਤਾ ਗਿਆ। ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। Jaggu Hakamwala ਨੇ ਆਪਣੇ ਇੰਸਟਾਗ੍ਰਾਮ ਸਟੋਰੀ ਦੇ ਵਿੱਚ ਲਿਖਿਆ, ਦੋਸਤੋ, ਜਿਵੇਂ ਤੁਹਾਨੂੰ ਪਤਾ ਹੈ ਆਪਾਂ ਨੂੰ ਆਪਣੀ ਖੇਡ ਨੂੰ ਤੁਸੀਂ ਚਾਹੁਣ ਵਾਲਿਆਂ ਨੇ ਹਮੇਸ਼ਾ ਹੀ ਪਿਆਰ ਦਿੱਤਾ, ਜਿਸ ਦਾ ਦੇਣ ਮੈਂ ਕਦੇ ਨਹੀਂ ਦੇ ਸਕਦਾ। ਆਪਣੀ ਖੇਡ ਤੋਂ ਖੁਸ਼ ਹੋ ਕੇ ਪ੍ਰਮੋਟਰ ਵੀਰਾਂ ਨੇ ਵੱਡੇ ਸਨਮਾਨ ਕੀਤੇ ਤੇ ਅੱਗੇ ਵੀ ਵੱਡੇ ਐਲਾਨ ਹੋਏ ਆ, ਜਿਨ੍ਹਾਂ ਵਿੱਚੋਂ ਇੱਕ ਵੱਡਾ ਐਲਾਨ ਹੋਇਆ ਮੇਰੇ ਲਈ, ਮੇਰੀ ਖੇਡ ਲਈ, ਜੋ ਆਪ ਸਭ ਨੂੰ ਪਤਾ ਹੀ ਹੈ। ਜਿੱਥੇ ਮੈਂ ਕਵਾਂ ਉਸ ਜਗ੍ਹਾ ਦੋ ਕਿੱਲੇ ਜ਼ਮੀਨ ਦਿੱਤੀ ਜਾਵੇਗੀ, ਜੋ ਕਬੱਡੀ ਜਗਤ ਦਾ ਵੱਡਾ ਸਨਮਾਨ ਹੈ। ਮੈਂ ਹਮੇਸ਼ਾ ਕਰਜ਼ਦਾਰ ਰਹੂੰ ਤੇ ਧੰਨਵਾਦੀ ਰਹੂੰ, ਪਰ ਪਤਾ ਨਹੀਂ ਕਿਉਂ ਮੇਰਾ ਮਨ ਇਹ ਸਨਮਾਨ ਲੈਣ ਨਹੀਂ ਮੰਨ ਰਿਹਾ। ਜਿਨ੍ਹਾਂ ਸੱਜਣਾਂ ਨੇ ਸਨਮਾਨ ਕਰਨਾ ਉਹ ਵੀ ਮੈਨੂੰ ਗਲਤ ਨਾ ਸਮਝਣ, ਬਸ ਮਨ ਹੀ ਨਹੀਂ ਮੰਨਦਾ, ਨਾ ਹੀ ਮੇਰਾ ਨਾ ਹੀ ਪਰਿਵਾਰ ਦਾ। ਇਸ ਲਈ ਮੈਂ ਤੇ ਮੇਰੇ ਪਰਿਵਾਰ ਨੇ ਇਹ ਫੈਸਲਾ ਲਿਆ ਵੀ ਅਸੀਂ ਇਹ ਸਨਮਾਨ ਨਹੀਂ ਲੈ ਰਹੇ। ਕੋਈ ਗੁੱਸਾ ਗਿਲਾ ਨਹੀਂ, ਕੋਈ ਰੌਲਾ ਨਹੀਂ। ਉਮੀਦ ਹੈ ਮੈਨੂੰ ਜ਼ਰੂਰ ਸਮਝਣ ਸਮਝੋਗੇ। ਰਹੀ ਗੱਲ ਆਉਣ ਵਾਲੇ ਸੀਜ਼ਨ ਖੇਡਣ ਦੀ, ਤਾਂ ਮੈਂ ਜਿੱਥੇ ਵੀ ਖੇਡੂੰ, ਕਿਸੇ ਵੀ ਟੀਮ ਵੱਲੋਂ, ਕਿਸੇ ਵੀ ਫੈਡਰੇਸ਼ਨ 'ਚ, ਉਸ ਲਈ ਮੈਂ ਆਪਣੀ ਮਰਜ਼ੀ ਨਾਲ ਜਿੱਥੇ ਮਨ ਕਰੂ ਉੱਥੇ ਖੇਡੂੰ। ਬਸ ਖੇਡਣ ਦੀ ਮਰਜ਼ੀ ਮੇਰੀ ਹੋਵੇਗੀ, ਤਾਂ ਹੀ ਮੈਂ ਦਰਸ਼ਕਾਂ ਨੂੰ ਵਧੀਆ ਖੇਡ ਦਿਖਾ ਸਕਾਂਗਾ। ਮਨ 'ਤੇ ਕਿਸੇ ਸਨਮਾਨ ਦਾ ਬੋਝ ਬੋਝ ਲੈ ਕੇ ਖੇਡਣਾ ਔਖਾ ਮੇਰੇ ਲਈ, ਤਾਂ ਹੀ ਅੱਜ ਮੈਂ ਪੋਸਟ ਪਾ ਕੇ ਦੱਸਿਆ ਸਭ ਨੂੰ। ਉਮੀਦ ਆ ਮੇਰੀਆਂ ਭਾਵਨਾ ਨੂੰ ਜ਼ਰੂਰ ਸਮਝੋਗੇ। ਧੰਨਵਾਦ। ਜੇ ਕੁਝ ਗਲਤ ਲਿਖਿਆ ਮੈਨੂੰ ਤਾਂ ਮਾਫ ਕਰਿਓ। ਤੁਹਾਨੂੰ Jaggu Hakamwala ਦਾ ਫੈਸਲਾ ਕਿਵੇਂ ਲੱਗਿਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਤੁਸੀਂ ਜੱਗੂ ਦੇ ਫੈਨ ਹੋ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰੋ। ਕਬੱਡੀ ਦੀ ਹੋਰ ਅਪਡੇਟ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।